ਸੀ.ਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਲੋਕ ਸਭਾ ਚੋਣ ਕੈਂਪੇਨ ਦੀ ਸ਼ੁਰੂਆਤ ਹੈ ਜਿਹੜੀ ਕੀਤੀ ਗਈ ਹੈ। ਦੱਸ ਦਈਏ ਕਿ ਮੋਹਾਲੀ ਪਹੁੰਚੇ ਅਰਵਿੰਦ ਕੇਜਰੀਵਾਲ ਅਤੇ ਸੀ.ਐਮ ਮਾਨ ਨੇ ਕਿਹਾ ਕਿ ਲੋਕਾਂ ਦਾ ਯਕੀਨ ਹੈ ਜਿਹੜਾ ਟੁੱਟਣ ਨਹੀਂ ਦਿਆਂਗੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਲੋਕ ਸਭਾ ਚੋਣਾਂ ਦੀ ਕੈਂਪੇਨ ਦੀ ਸ਼ੁਰੂਆਤ ਮੌਕੇ ਬੋਲਦਿਆਂ ਕਿਹਾ ਕਿ ਅੱਜ ਅਸੀਂ ਲੋਕਾਂ ਤੋਂ ਲੋਕ ਸਭਾ ਦੇ ਲਈ ਸ਼ਕਤੀ ਦੀ ਮੰਗ ਕਰਨੀ ਹੈ ਤਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾ ਸਕੇ। ਉੱਥੇ ਹੀ ਅੱਜ ਰਸਮੀ ਤੌਰ ਦੇ ਉੱਤੇ ਸਾਡੇ ਪ੍ਰਚਾਰ ਦੀ ਕੁੰਡ ਚੁਕਾਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਉਂਝ ਤਾਂ ਸਰਕਾਰ ਬਣਨ ਤੋਂ ਬਾਅਦ ਕੋਈ ਵੀ ਦਿਨ ਅਜਿਹਾ ਨਹੀਂ ਹੈ ਜਦੋਂ ਅਸੀਂ ਲੋਕਾਂ ਦੇ ਕੋਲ ਨਾ ਗਏ ਹੋਈਏ। ਨਾਲ ਹੀ ਉਹਨਾਂ ਨੇ ਕਿਹਾ ਕਿ ਅੱਜ ਸਾਡੇ ਕੌਮੀ ਕਨਵੀਨਰ ਨੇ 10 ਸਾਲਾਂ ਦੇ ਅੰਦਰ ਹੀ ਪਾਰਟੀ ਨੂੰ ਕੌਮੀ ਪਾਰਟੀ ਬਣਾ ਦਿੱਤਾ ਹੈ, ਜਿਸ ਨਾਲ ਕਰੋੜਾਂ ਲੋਕ ਜੁੜ ਰਹੇ ਨੇ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਅਸੀਂ 3.5 ਕਰੋੜ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਕਿਉਂ ਜ਼ਰੂਰੀ ਹੈ 13-0 ਪੰਜਾਬ ਦੇ ਵਿੱਚੋਂ ਸਕੋਰ ਕਰਨਾ ਕਿਉਂ ਜ਼ਰੂਰੀ ਹੈ। ਦੋ ਤਿੰਨ ਕਾਰਨ ਨੇ ਉਹਦੇ, ਅਸੀਂ ਇਹ 'ਚ ਬਰੋਸ਼ਰ 'ਚ ਲਿਖੇ ਵੀ ਹੋਏ ਨੇ ਕਿ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ, ਪੰਜਾਬ ਰੰਗਲਾ ਪੰਜਾਬ ਬਣ ਜੇ, ਪੰਜਾਬ ਫੇਰ ਹੱਸਦਾ ਖੇਡਦਾ ਪੰਜਾਬ ਬਣ ਜੇ, ਕਿਉਂਕਿ ਬੀਜੇਪੀ ਪੰਜਾਬ ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੂੰ ਕੰਮ ਖਰਾਬ ਕਰੋ। ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ, ਉਵੇਂ ਜਿਵੇਂ ਇੱਥੇ ਪੰਜਾਬ 'ਚ ਤੰਗ ਕਰ ਰਿਹਾ। ਸਾਡੇ ਪੈਸੇ ਰੋਕ ਰੱਖੇ ਆ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, GST ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ, ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, 5,500 ਕਰੋੜ ਤੱਕ ਇਕੱਲਾ RDF ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ। ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ। ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ ਬੀਜੇਪੀ 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੋਕਿਆ ਸੀ। ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ ਪੰਜਾਬ ਦੇ ਹੱਕ ਮਾਰਦੇ ਆ। ਇਸੇ ਤਰ੍ਹਾਂ NHM ਦਾ ਪੈਸਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਉਹ ਰੋਕੀ ਬੈਠੇ ਆ। ਹੋਰ ਬਹੁਤ ਸਾਰੀਆਂ ਸਕੀਮਾਂ ਦਾ ਪੈਸਾ ਕਰਕੇ 8000 ਕਰੋੜ ਰੋਕੀ ਬੈਠੇ ਆ ਜੀ। ਜੇ ਕਿਤੇ ਉਹ 8000 ਕਰੋੜ ਵੀ ਆ ਜੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਨੌਕਰੀ ਦੇਵਾਂਗਾ, ਕਿੰਨੇ ਹੋਰ ਮੈਂ ਆਮ ਆਦਮੀ ਪਾਰਟੀ ਕਲੀਨਿਕ ਖੋਲੂੰਗਾ ਜਿਹੜੇ ਪਾਰਟੀ ਵੱਲੋਂ ਬਣਾਏ ਜਾਂਦੇ ਆ, ਕਿੰਨੇ ਹੋਰ ਮੈਂ ਸਕੂਲ ਆਫ ਐਮੀਨੈਂਸ ਬਣਾਉਂਗਾ, ਕਿੰਨੀਆਂ ਸੜਕਾਂ, ਕਿੰਨੇ ਹੋਰ ਨਹਿਰੀ ਕੱਸੀਆਂ ਖਾਲੇ ਬਣਾਵਾਂਗੇ ਜੇ ਉਹ ਪੈਸੇ ਆ ਗਏ। ਸੜਕਾਂ ਮੰਡੀਆਂ ਨੂੰ ਜਾਂਦੀ, ਹਰੇਕ ਸੜਕ ਮੰਡੀ ਨੂੰ ਜਾਂਦੀ ਹੈ। ਪੰਜਾਬ ਦੀ ਹਰ ਲਿੰਕ ਸੜਕ ਕਿਸੇ ਨਾ ਕਿਸੇ ਮੰਡੀ ਨੂੰ ਜਾਂਦੀ ਹੈ। 67,000 ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ, 67,000 ਕਿਲੋਮੀਟਰ ਸੜਕਾਂ। ਜੇ ਉਹ ਆ ਗਿਆ ਪੈਸਾ, ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂ। ਤਾਂ ਕਰਕੇ ਮੈਂ ਕਹਿ ਰਿਹਾ ਕਿ ਜੇ ਮੈਂ ਇਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ। ਜੇ ਤੁਸੀਂ ਮੈਨੂੰ 13 ਹੱਥ ਹੋਰ ਦੇ ਦੋਗੇ, 13 ਇੱਥੋਂ ਜਾਣਗੇ, ਦਿੱਲੀ ਤੋਂ, ਕੁਰੂਕਸ਼ੇਤਰ ਤੋਂ, ਗੁਜਰਾਤ ਤੋਂ ਆਉਣਗੇ ਸਾਡੇ 10 ਪਹਿਲੀ ਨੇ ਰਾਜ ਸਭਾ 'ਚ। ਜਦੋਂ ਸਾਡੀ ਦੋਨੇ ਸਦਨਾਂ 'ਚ ਗਿਣਤੀ 30 ਤੋਂ 40 ਹੋ ਗਈ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ 1 ਰੁਪਈਆ ਵੀ ਰੋਕ ਕੇ ਦਿਖਾ ਦੇ, ਪੰਜਾਬ ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ। ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ, ਜਦੋਂ ਜਦੋਂ ਉੱਥੇ 20-25 ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ, ਤੁਸੀਂ ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ 13-0 ਦਾ ਨਾਰਾ ਦੇਣਾ ਪਿਆ। ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, 6 ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ। ਕਰੀ ਜਾਓ, ਚਾਹੇ ਘਰੇ ਵਾਪਸ ਆਓ, ਚਾਹੇ ਭੂਆ ਦੇ ਘਰੇ ਵਾਪਸ ਆਓ, ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ। ਹੁਣ ਬਹੁਤ ਹੋ ਗਿਆ ਹੁਣ। ਸੋ ਆਪਸ 'ਚ ਹੀ ਲੱਗੇ ਹੋਏ ਨੇ। ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ, ਹੁਣ ਪਰਿਵਾਰ ਬਚਾਉਣਾ ਹੈ ਜੀ, ਪੰਜਾਬ ਬਚਾਉਣਾ ਹੈ ਜੀ। ਦੱਸੋ, ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਪ੍ਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ, ਸ਼ਰਧਾਂਜਲੀ ਸਮਾਰੋਹ ਉਹਨਾਂ ਦਾ ਸੀ, ਦੋ ਤਿੰਨ ਨਾਮ ਮੇਰਾ ਲਈ ਗਏ ਨੇ ਉੱਥੇ। ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ। ਸੁਪਨੇ 'ਚ ਵੀ ਆਈ ਜਾਂਦਾ, ਕੇਜਰੀਵਾਲ ਸੁਪਨੇ 'ਚ ਆਈ ਜਾਂਦਾ ਵੀ ਕੀ ਹੋਈ ਜਾਂਦਾ। ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਕੀ ਉਹ ਪੰਜਾਬ ਬਚਾਓ ਯਾਤਰਾ। ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਹੁਣ। ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ, ਇਹ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ। ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਹੋਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਸਿਰਫ ਆਪਦਾ ਆਪਦਾ ਪਰਿਵਾਰ, ਪੁੱਤ, ਭਤੀਜੇ, ਸਾਲੇ, ਜੀਜੇ, ਬਸ।
अब ये पंजाब के अंदर सरकार गिराने के लिए रोज एमएलए को, कभी किसी एमएलए को अप्रोच करते हैं, सरकार गिराना चाहते हैं जो पंजाब के लोगों की। इससे लड़ने के लिए आज अकेला भगवंत मान आपके लिए लड़ रहा है। भगवंत मान केंद्र सरकार से लड़ रहा है, इन बीजेपी वालों से लड़ रहा है, गवर्नर से लड़ रहा है। आपका बेटा, आपका भाई अकेले रोज रात दिन 24 घंटे आपके लिए लड़ रहा है। आप इसको अकेला छोड़ दोगे? इसका साथ नहीं दोगे? आज अगर आप 13-0 से इनको हरा दो, 13 की 13 सीटें इसको दे दो, तो ये 13 हाथ बनेंगे भगवंत मान के। ये 13 हाथ बन के दिल्ली के अंदर जाके बीजेपी से लड़ेंगे और केंद्र सरकार से लड़ेंगे। 13 एमपी लोकसभा के अंदर, संसद के अंदर उठ के आपकी आवाज उठाएंगे, पंजाब की आवाज उठाएंगे। मैं आपसे पूछना चाहता हूं, आज भी 13 सांसद, पंजाब ने 13 सांसद, 13 एमपी भेजे हुए हैं लोकसभा के अंदर। किसी की आवाज आती है? कोई सुनाई देता है? पता चलता है कि 13 सांसद भेजे हुए उन पार्टियों के, क्या करते हैं वो? जब आपके 8000 करोड़ रोके केंद्र सरकार ने, वो 13 सांसद कहां थे? ये तो अब अकेले रिंकू की आवाज दिखाई देती है जलंधर से पिछले एक साल से, जब से रिंकू लड़के जीत के गया। बाकी 12 कहां हैं? पंजाब के लिए कभी लड़ते हुए क्यों नहीं थी? जब 26 जनवरी को पंजाब की झांकी रोकी गई, तब ये 12 सांसद कहां थे? दूसरी पार्टियों वाले क्या कर रहे थे? ये मटर गश्ती कर रहे थे, कुछ नहीं करते, पंजाब की कभी आवाज नहीं उठाते। आप अगर 13 सांसद आम आदमी पार्टी के जिता के भेजोगे, ये 13 के 13 लोकसभा में भी आवाज उठाएंगे। और अगर आपका कोई काम रुकेगा, अगर रूरल डेवलपमेंट फंड का रुकेगा, तो उस मंत्री के घर जाके, उसके दफ्तर के अंदर जाके बैठ जाएंगे, हटेंगे नहीं जब तक आपके पैसे रिलीज नहीं होंगे। एमपी तो किसी भी मंत्री के घर जा सकता है, एमपी तो किसी भी मंत्री के कमरे में जा सकता है। तो अगर आपने 13 एमपी आम आदमी पार्टी के जिता दिए, ये 13 के 13 इनकी नाक में दम कर देंगे। और ये 13 नहीं होंगे, 13 आप जिताओगे, 4 दिल्ली से आएंगे, कुरुक्षेत्र से भी हम जीत रहे हैं, गुजरात से भी जीत रहे हैं, असम से भी, 20 एमएलए, 20 एमपी हमारे हो जाएंगे लोकसभा के अंदर और 10 राज्यसभा, 30 एमपी अगर हमारे हो गए तो हमारी ताकत बनेगी।